Dear students, welcome. ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਮੈਥਮੈਟਿਕਸ ਦਾ ਜਿਹੜਾ ਪੰਜਾਬੀ ਮੀਡੀਅਮ ਦੇ ਵਿੱਚ ਲੈਸਨ ਪਲਾਨ ਕਿਵੇਂ ਬਣਾਉਣਾ ਹੈ ਤੇ ਆਪਣਾ ਟੌਪਿਕ ਲਿਆ ਚਤੁਰਭੁਜਾਂ ਦੀਆਂ ਕਿਸਮਾਂ। ਤੁਸੀਂ ਆਪਣਾ ਰੋਲ ਨੰਬਰ, ਵਿਸ਼ਾ, ਉਪ ਵਿਸ਼ਾ, ਕਲਾਸ, ਸਮਾਂ, ਮਿਤੀ ਸਾਰਾ ਕੁਝ ਲਿਖ ਲੈਣਾ। ਸਧਾਰਨ ਸਮੱਗਰੀ, ਵਿਸ਼ੇਸ਼ ਸਮੱਗਰੀ ਉਦੋਂ ਲਿਖਣੀ ਜਦ ਤੁਹਾਡੇ ਕੋਲ ਕਿਸੇ ਟੌਪਿਕ ਦੇ ਨਾਲ ਸੰਬੰਧਿਤ ਕੋਈ ਚਾਰਟ ਅਵੇਲੇਬਲ ਹੋਏਗਾ। ਮੈਥ ਤੇ ਸਾਇੰਸ ਇਸ ਤਰ੍ਹਾਂ ਸਬਜੈਕਟ ਨੇ ਜਿਨ੍ਹਾਂ ਦੇ ਵਿੱਚ ਮੋਸਟਲੀ ਟੌਪਿਕ ਐਵੇਂ ਦੇ ਨੇ ਕਿ ਤੁਸੀਂ ਚਾਰਟ ਬਣਾ ਸਕਦੇ ਹੋ ਜਾਂ ਕੋਈ ਨਾ ਕੋਈ ਜਿਹੜੀ ਟੀਚਿੰਗ ਏਡ ਆ ਸ਼ੋਅ ਕਰ ਸਕਦੇ ਹੋ। ਆਮ ਉਦੇਸ਼, ਖਾਸ ਉਦੇਸ਼ ਹੋਏਗਾ ਆਪਣੇ ਉਪਵਿਸ਼ੇ ਨਾਲ ਸੰਬੰਧਿਤ। ਉਪਵਿਸ਼ਾ ਸੀ ਆਪਣਾ ਚਤੁਰਭੁਜ ਦੀਆਂ ਕਿਸਮਾਂ। ਫਿਰ ਉਸ ਤੋਂ ਬਾਅਦ ਤੁਸੀਂ ਪੂਰਵ ਗਿਆਨ ਦੀ ਪਰਖ ਕਰਨੀ ਹੈ। ਪੂਰਵ ਗਿਆਨ ਦੀ ਪਰਖ ਕਰਨ ਦੇ ਲਈ ਤੁਸੀਂ ਦੋ ਜਿਹੜੇ ਕਾਲਮ ਨੇ ਉਹ ਬਣਾ ਲੈਣੇ ਆ, ਇੱਕ ਦੇ ਵਿੱਚ ਪ੍ਰਸ਼ਨ ਤੇ ਦੂਸਰੇ ਦੇ ਵਿੱਚ ਉੱਤਰ। ਤੇ ਤੁਹਾਡੇ ਜਿਹੜੇ ਕੁਐਸਚਨ ਨੇ ਘੱਟੋ ਘੱਟ ਉਹ ਚਾਰ ਤੇ ਜ਼ਰੂਰ ਹੋਣੇ ਚਾਹੀਦੇ ਨੇ। ਤੇ ਜਿਹੜੀ ਪੀਕੇ ਟੈਸਟਿੰਗ ਉਹ ਇਸ ਲਈ ਕੀਤੀ ਜਾਂਦੀ ਹੈ ਤਾਂ ਜੋ ਅਸੀਂ ਬੱਚਿਆਂ ਦੀ ਜਿਹੜੀ ਪ੍ਰੀਵੀਅਸ ਨੌਲੇਜ ਉਹਨੂੰ ਟੈਸਟ ਕਰ ਸਕੀਏ ਤੇ ਜਿਹੜਾ ਨਵਾਂ ਟੌਪਿਕ ਆ ਉੱਥੇ ਅਸੀਂ ਉਹਨੂੰ ਲੈ ਕੇ ਜਾ ਸਕੀਏ ਬੱਚਿਆਂ ਨੂੰ। ਫਿਰ ਉਸ ਤੋਂ ਬਾਅਦ ਅਸੀਂ ਕਰਨੀ ਹੈ ਉਪਵਿਸ਼ੇ ਦੀ ਘੋਸ਼ਣਾ। ਫਿਰ ਤੁਸੀਂ ਲੈਸਨ ਪਲਾਨ ਨੂੰ ਬਣਾਉਣ ਦੇ ਲਈ ਚਾਰ ਜਿਹੜੇ ਕਾਲਮ ਹੈ ਬਣਾਉਣੇ ਨੇ। ਹੁਣ ਤੁਸੀਂ ਦੇਖ ਰਹੇ ਹੋ ਪਹਿਲੇ ਪੇਜ ਦੇ ਉੱਪਰ ਦੋ ਕਾਲਮ ਨੇ, ਇੱਕ ਵਿਸ਼ਾ ਵਸਤੂ ਵਾਲਾ, ਇੱਕ ਵਿਦਿਆਰਥੀ ਅਧਿਆਪਕ ਕਿਰਿਆ, ਤੇ ਇਹਦੇ ਪੈਰਲਲ ਹੀ ਚੱਲੇਗਾ ਤੁਹਾਡਾ ਤੀਸਰਾ ਤੇ ਚੌਥਾ ਕਾਲਮ। ਤੀਸਰਾ ਕਾਲਮ ਹੋਏਗਾ ਵਿਦਿਆਰਥੀ ਕਿਰਿਆ ਤੇ ਚੌਥਾ ਹੋਏਗਾ ਚਾਕ ਬੋਰਡ ਤੇ ਸਹਾਇਕ ਸਮੱਗਰੀ ਵਾਲਾ। ਮੀਨਜ਼ ਇਹਦੇ ਵਿੱਚ ਤੁਸੀਂ ਬਲੈਕ ਬੋਰਡ ਵੀ ਲਗਾ ਸਕਦੇ ਹੋ ਤੇ ਸਹਾਇਕ ਸਮੱਗਰੀ ਜੇਕਰ ਅਵੇਲੇਬਲ ਹੈ, ਕੋਈ ਪਿਕਚਰਸ ਵਗੈਰਾ ਜਾਂ ਤੁਸੀਂ ਚਾਰਟ ਡਰਾ ਕੀਤਾ ਤਾਂ ਉਹ ਵੀ ਇੱਥੇ ਲਗਾ ਸਕਦੇ ਹੋ। ਫਿਰ ਤੁਸੀਂ ਜਿਹੜਾ ਆਪਣਾ ਟੌਪਿਕ ਹੈ ਚਤੁਰਭੁਜ ਦੀਆਂ ਕਿਸਮਾਂ, ਉਹਨੂੰ ਵਿਸ਼ਾ ਵਸਤੂ ਵਾਲੇ ਕਾਲਮ ਦੇ ਵਿੱਚ ਸਾਰਾ ਲਿਖੋਗੇ, ਜਿਵੇਂ ਸਮਲੰਗ ਹੋ ਸਮਲੰਬ ਹੋ ਗਿਆ, ਪਤੰਗ, ਇਹ ਕੀ ਹੁੰਦੇ ਨੇ, ਇਹਨਾਂ ਦੀ ਨਿਸ਼ਾਨੀ ਕੀ ਹੈ, ਮੀਨਸ ਕਿਵੇਂ ਤੁਸੀਂ ਪਹਿਚਾਣ ਕਰ ਸਕਦੇ ਹੋ, ਸਾਰਾ ਇਹਦੇ ਬਾਰੇ ਲਿਖੋਗੇ। ਫਿਰ ਇਹਦੇ ਨਾਲ ਹੀ ਲਿਖੋਗੇ ਵਿਦਿਆਰਥੀ ਅਧਿਆਪਕ ਵਿਦਿਆਰਥੀ ਨੂੰ ਚਤੁਰਭੁਜ ਦੀਆਂ ਕਿਸਮਾਂ ਬਾਰੇ ਸੰਪੂਰਨ ਜਾਣਕਾਰੀ ਦੇਵੇਗੀ, ਮੀਨਸ ਕਿਹੜੀਆਂ-ਕਿਹੜੀਆਂ ਕਿਸਮਾਂ ਨੇ ਉਹਨਾਂ ਬਾਰੇ ਜਿਹੜੀ ਜਾਣਕਾਰੀ ਉਹ ਦੇਣੀ ਹੈ। ਫਿਊਚਰ ਦੇ ਵਿੱਚ ਤੁਸੀਂ ਆਪਣਾ ਲੈਸਨ ਨੂੰ ਪਲਾਨ ਕਰਨਾ ਹੈ। ਤੇ ਫਿਰ ਤੁਸੀਂ ਚਾਰਟ ਵੀ ਬਣਾ ਕੇ ਲੈ ਕੇ ਜਾ ਸਕਦੇ ਹੋ ਜਾਂ ਤੁਸੀਂ ਪੇਪਰ ਦੇ ਵਿੱਚ ਦੀ ਜਿਹੜੀ ਕਲਰਫੁਲ ਪੇਪਰ ਨੇ ਉਹਨਾਂ ਦੀ ਕਟਿੰਗ ਕਰਕੇ ਵੀ ਲੈ ਕੇ ਜਾ ਸਕਦੇ ਹੋ ਜਿਹੜੀਆਂ ਇਹਦੀਆਂ ਕਿਸਮਾਂ ਨੇ। ਤੇ ਵਿਦਿਆਰਥੀ ਅਧਿਆਪਕ ਚਾਰਟ ਦੀ ਸਹਾਇਤਾ ਨਾਲ ਸੰਪੂਰਨ ਜਾਣਕਾਰੀ ਦੇਵੇਗੀ। ਹੁਣ ਜਿਵੇਂ ਇੱਧਰ ਸੇਮ ਕਟਿੰਗ ਕਰਕੇ ਲਗਾਏ ਗਏ ਨੇ, ਤੁਸੀਂ ਦੇਖੋ, ਤੇ ਜਦੋਂ ਤੁਸੀਂ ਸਮਝਾ ਰਹੇ ਹੋ ਤਾਂ ਵਿਦਿਆਰਥੀ ਧਿਆਨ ਨਾਲ ਸੁਣਨਗੇ ਤੇ ਸਮਝਣਗੇ। ਤੇ ਇਹ ਸਾਰੀਆਂ ਜਿਹੜੀਆਂ ਕਿਸਮਾਂ ਦੀਆਂ ਜਿਹੜੀਆਂ ਕਟਿੰਗਸ ਨੇ ਉਹ ਇੱਥੇ ਲਗਾਈਆਂ ਗਈਆਂ ਨੇ। ਵਿਦਿਆਰਥੀ ਧਿਆਨ ਨਾਲ ਸੁਣਨਗੇ ਤੇ ਸਮਝਣਗੇ ਤੇ ਡਾਇਗਰਾਮ ਦੀ ਸਹਾਇਤਾ ਦੇ ਨਾਲ ਸਮਝਣਗੇ, ਠੀਕ ਹੈ ਜੀ, ਤੇ ਨਾਲ ਨਾਲ ਕਾਪੀਆਂ ਦੇ ਉੱਪਰ ਵੀ ਨੋਟ ਕਰਨਗੇ।
ਜਦੋਂ ਤੁਹਾਡਾ ਹਾਫ ਜਿਹੜਾ ਲੈਸਨ ਉਹ ਕੰਪਲੀਟ ਹੋ ਜਾਏਗਾ, ਤਾਂ ਉਸ ਤੋਂ ਬਾਅਦ ਤੁਸੀਂ ਨੇ ਵਿਭਾਗੀ ਦੁਹਰਾਈ ਕਰਨੀ ਹੈ। ਮੀਨਸ ਜੋ ਤੁਸੀਂ ਪੜ੍ਹਾ ਚੁੱਕੇ ਉਹਦੇ ਵਿੱਚੋਂ ਜਿਹੜੇ ਪ੍ਰਸ਼ਨ ਨੇ ਉਹ ਪੁੱਛਣੇ ਆ, ਇਹਨਾਂ ਦੇ ਉੱਤਰ ਨਹੀਂ ਲਿਖਣੇ, ਤੇ ਜਿੰਨਾ ਪੜ੍ਹਾਇਆ ਇਹ ਕੁਐਸਚਨ ਉਹਦੇ ਵਿੱਚੋਂ ਹੀ ਤੁਸੀਂ ਨੇ ਲਿਖਣੇ ਨੇ। ਫਿਰ ਤੁਸੀਂ ਲੈਸਨ ਨੂੰ ਅੱਗੇ ਕੰਟੀਨਿਊ ਕਰਨਾ ਹੈ। ਪਹਿਲਾਂ ਦੀ ਤਰ੍ਹਾਂ ਚਾਰ ਜਿਹੜੇ ਕਾਲਮ ਨੇ ਉਹ ਪੈਰਲਲ ਬਣਾ ਲੈਣੇ ਨੇ: ਵਿਸ਼ਾ ਵਸਤੂ, ਵਿਦਿਆਰਥੀ ਅਧਿਆਪਕ ਕਿਰਿਆ, ਵਿਦਿਆਰਥੀ ਕਿਰਿਆ, ਬਲੈਕ ਬੋਰਡ ਤੇ ਸਹਾਇਕ ਸਮੱਗਰੀ। ਫਿਰ ਜਿਹੜਾ ਅੱਗੋਂ ਟੌਪਿਕ ਰਹਿ ਗਿਆ, ਉਹਦੇ ਨਾਲ ਰਿਲੇਟਡ ਜਿਹੜੀ ਪੂਰੀ ਇਨਫੋਰਮੇਸ਼ਨ ਹੈ, ਮੀਨਸ ਜਿਹੜਾ ਵੀ ਵਿਸ਼ਾ ਵਸਤੂ ਰਹਿ ਗਿਆ, ਤੁਸੀਂ ਉਹਨੂੰ ਇੱਥੇ ਲਿਖਦੇ ਜਾਣਾ। ਤੇ ਨਾਲ ਨਾਲ ਤੁਸੀਂ ਸੈਕਿੰਡ ਕਾਲਮ ਦੇ ਵਿੱਚ ਵਿਦਿਆਰਥੀ ਅਧਿਆਪਕ ਕਿਰਿਆ ਵਾਲੇ 'ਚ ਲਿਖਣਾ ਕਿ ਕਿਸ ਤਰੀਕੇ ਨਾਲ ਜਾਣਕਾਰੀ ਦੇਣੀ ਹੈ। ਜਿਵੇਂ ਕਿ ਪਹਿਲਾਂ ਜਿਹੜੇ ਸਮਾਂਤਰ ਚਤੁਰਭੁਜ ਚਤੁਰਭੁਜ ਉਹਦੇ ਬਾਰੇ ਸੰਪੂਰਨ ਜਾਣਕਾਰੀ ਦੇਵੇਗਾ ਅਧਿਆਪਕ, ਤੇ ਫਿਰ ਅੱਗੇ ਵਿਦਿਆਰਥੀ ਅਧਿਆਪਕ ਵਿਦਿਆਰਥੀਆਂ ਨੂੰ ਬਲੈਕ ਬੋਰਡ ਦੀ ਸਹਾਇਤਾ ਦੇ ਨਾਲ ਸਮਝਾਏਗਾ ਜਾਂ ਸਮਝਾਏਗੀ। ਜੋ ਵੀ ਤੁਸੀਂ ਆਪਣਾ ਵਿਸ਼ਾ ਵਸਤੂ ਲਿਖਿਆ, ਉਹਨੂੰ ਬਲੈਕ ਬੋਰਡ ਦੀ ਸਹਾਇਤਾ ਦੇ ਨਾਲ ਸਮਝਾਉਣਾ ਹੈ। ਫਿਰ ਤੀਸਰਾ ਤੇ ਚੌਥਾ ਕਾਲਮ ਦੇਖ ਰਹੇ ਹੋ, ਵਿਦਿਆਰਥੀ ਧਿਆਨ ਨਾਲ ਸੁਣਨਗੇ ਤੇ ਸਮਝਣਗੇ, ਤੇ ਇੱਧਰ ਬਲੈਕ ਬੋਰਡ ਵਾਲੇ ਕਾਲਮ ਦੇ ਵਿੱਚ ਤੁਸੀਂ ਜੋ ਵੀ ਕੰਟੈਂਟ ਆਪਣਾ ਸਮਝਾਉਣਾ, ਜਿਸ ਤਰ੍ਹਾਂ ਦਾ ਵੀ ਤੁਹਾਡਾ ਟੌਪਿਕ ਹੈ, ਤੁਸੀਂ ਉਹਨੂੰ ਇੱਥੇ ਲਿਖ ਲੈਣਾ ਹੈ। ਤੇ ਥਰਡ ਕਾਲਮ ਦੇ ਵਿੱਚ ਕੀ ਲਿਖਣਾ ਕਿ ਵਿਦਿਆਰਥੀ ਬਲੈਕ ਬੋਰਡ ਦੀ ਸਹਾਇਤਾ ਨਾਲ ਸਮਝਣਗੇ ਤੇ ਕਾਪੀਆਂ ਦੇ ਉੱਪਰ ਨੋਟ ਕਰਨਗੇ। ਉਸ ਤੋਂ ਬਾਅਦ ਜਦ ਤੁਸੀਂ ਪੂਰਾ ਜਿਹੜਾ ਆਪਣਾ ਟੌਪਿਕ ਹੈ ਪੜ੍ਹਾ ਚੁੱਕੇ, ਫਿਰ ਤੁਸੀਂ ਅੰਤਿਮ ਦੁਹਰਾਈ ਕਰਨੀ ਹੈ, ਤੇ ਅੰਤਿਮ ਦੁਹਰਾਈ ਕਰਨ ਤੋਂ ਬਾਅਦ ਤੁਸੀਂ ਨੇ ਜਿਹੜਾ ਹੋਮਵਰਕ ਹੈ ਉਹ ਬੱਚਿਆਂ ਨੂੰ ਅਸਾਈਨ ਕਰਨਾ ਹੈ। ਆਪਣੇ ਟੌਪਿਕ ਦੇ ਨਾਲ ਰਿਲੇਟਡ ਤੁਹਾਡਾ ਜਿਹੜਾ ਹੋਮਵਰਕ ਹੈ ਉਹ ਤੁਸੀਂ ਇੱਥੇ ਲਿਖੋਗੇ। ਡੀਅਰ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਮੈਂ ਉਮੀਦ ਕਰਦੀ ਹਾਂ ਵੀਡੀਓ ਤੁਹਾਡੇ ਸਾਰਿਆਂ ਦੇ ਲਈ ਹੈਲਪਫੁਲ ਰਹੇਗੀ। Thanks for watching.